ਦੋ ਜਣੇ ਅੱਜ ਕਰਨ ਦੇ ਆ। ਇਹ ਆਪਣੀ ਸੋਲਾਂ ਬਾਨਵੇਂ ਆ, ਵੀਹ ਜੁਲਾਈ ਦੀ ਲੱਦੀ ਹੋਈ ਆ, ਵੇਖ ਲਓ ਵੀਹ ਜੁਲਾਈ ਦੀ ਸੋਲਾਂ ਬਾਨਵੇਂ। ਮੀਂਹ ਨਾਲ ਦਾਣੇ ਥੋੜੇ ਦਾਗੀ ਹੋ ਰਹੇ ਸੀ, ਜ਼ਿਆਦੇ ਨਹੀਂ। ਪਹਿਲੇ ਮੀਂਹ ਵਰਦਾ ਰਿਹਾ ਸੀ ਦੋ ਤਿੰਨ ਦਿਨ, ਉਹਦਾ ਝੋਨਾ ਗੋਭ ਚ ਸੀ ਉਦੋਂ। ਇਹ ਨਾ ਐਸਾ ਕਰਨਾ, ਬਿਮਾਰੀ ਦਾ ਕੋਈ ਪਤਾ ਹੀ ਕਦੋਂ ਆ ਜਾਏ ਬਿਮਾਰੀ, ਉਹ ਵੀ ਟਾਈਮ ਨਹੀਂ ਦੱਸ ਤੇ ਆਉਂਦੀ। ਇਹ ਥੋੜੀ ਜਾ ਨਹੀਂ ਇੱਥੋਂ ਆ ਵੀ ਥੱਲੇ ਪਈਆਂ ਨਾ ਛੇ ਬਣਾ। ਹਾਂ ਭਈਆ ਵੀਰ ਆਪਣਾ ਦੋ ਹਜ਼ਾਰ ਦੇ ਜਵੇ ਕੰਮ ਵਾਲੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈ ਗੁਰਮੀਤ ਸਿੰਘ ਤੇ ਤੁਸੀਂ ਦੇਖਦੇ ਆਪਣੇ ਦਿਲ ਚੈਨਲ। ਅੱਜ ਆਪਾਂ ਪੀ ਆਈ ਇੱਕ ਸੌ ਦਸ ਝੋਨੇ ਨੂੰ ਲਾਤ ਸਪਰੇਅ ਕਰਨ ਲੱਗੇ ਹਾਂ ਲਾਤ ਤੇ ਮੈਂ ਉਹ ਮੈਂ ਕਿਹਾ ਚੱਕ ਕਿਤੇ ਛੁੰਦੀ ਪਈ ਹੈ ਕਿਤੇ, ਤੇ ਮੈਂ ਕਿਹਾ ਬਾਅਦ ਮੈਂ ਛੁੰਦੀ ਨਾ ਜ਼ਿਆਦਾ ਹਮਨਾ ਵੱਧ ਤੇ ਮੁੱਕੇ ਨਿਸ਼ਾਨ ਹੋ ਜਾਂਦਾ। ਹੋਰ ਇੱਕ ਹੋਰ ਨਹੀਂ ਆਇਆ?
ਉਹਦੇ ਵੱਲ ਗਿਆ, ਘਰੇ ਨਹੀਂ ਮਿਲਿਆ।
ਅੱਛਾ, ਆਹ ਬੱਤੀ ਆਉਣ ਡਈ ਆ, ਆਪਾਂ ਸਪਰੇਅ ਕਰਨ ਲੱਗੇ, ਤੁਸੀਂ ਦੇਖ ਲਓ।
ਸਟਾਰਟ ਕਰੀਏ ਆਹ ਫੇਰ ਵੀ ਇਸ ਤਰ੍ਹਾਂ ਕਰਕੇ ਕਰਦਾ ਹੁੰਦਾ। ਹੁਣ ਨਹੀਂ ਸਹੀ।
ਇੱਕ ਆ ਇੱਕ ਆਈ ਆ ਇਮੀ ਬਰੇਜਾ ਪੰਜ ਅੱਠ ਤੇ ਦੂਜਾ ਆ ਚਾਜ ਕੋਦੀ ਤੇ ਐਮੀ ਚਲਾ ਤਾ ਕਈ ਕੋਲਾ ਰੋਂਦੀ ਸਕੋਰ ਤੇ ਮੈਂ ਜ਼ਿਆਦਾ ਪਸੰਦ ਤੇ ਸਟੈਪ ਕੋਨ ਜੋਲਾ ਅਠਾਰਾਂ ਪਰਸੈਂਟ ਅੱਠ
ਇਹ
ਆ ਪੈ ਜਾ ਪੰਪ ਦਾ ਵੀ
ਹਾਂ ਤੇ ਮਾਰਿਆ ਵਾ।
ਦੇਖ ਲਓ। ਚੱਲ ਪੋ ਚਲੋ ਫਿਰ
ਹੂੰ
ਥੋੜਾ ਮਾਮਾ ਥੋੜਾ ਪੰਗਾ ਦਾ ਪਿਆ ਨਾ, ਉਹ ਠੀਕ ਹੁੰਦਾ ਹੀ ਆ। ਤੇ ਬਾਕੀ ਜਦੋਂ ਯਾਰ ਦਾ ਝੋਨਾ ਵੀ ਲਿਆ ਪਿਆ ਚਾਚੇ ਗਵਾਂਢੀ ਦਾ, ਇਹ ਕੱਤੀ ਝੋਨਾ ਨਾ ਇਹ ਤੇ ਬੂਟੇ ਹੀ ਬੜੇ ਦਿਖਦੇ, ਵੇਖ ਲਓ ਚੋਬੇ ਦੇ ਬੜੇ ਬੂਟੇ ਆਏ, ਵੇਖੋ ਕਿੰਨੇ ਬੂਟੇ ਚੋਬੇ ਦੇ, ਵੇਖ ਲਓ ਆਪੇ। ਇਹ ਚੁੱਕਤੀ ਝੋਨਾ ਤੇ ਆਪਣਾ ਸੋ ਇਹ ਚੋਂ ਝੋਨਾ ਆਪਣਾ ਸਾਰਾ ਨਾਲ ਥੋੜਾ ਬੰਨੇ ਲਾਈ ਆ ਤਿੰਨ ਕਨਾਲਾਂ, ਤੇ ਉਹਨੂੰ ਹੀ ਆਪਾਂ ਸਪਰੇਅ ਕਰਨੀ। ਚਲੋ ਚੱਲ ਪਿਆ ਚੱਲ ਪਿਆ ਚੱਕ ਕਰਨ ਡਿਆ ਕਮਾਲ ਹੋ ਗਿਆ। ਉਹਦਾ ਸਪਰੇਅ ਕਰੀ ਤੇ ਜੋ ਖੋਬ ਹੋ ਗਏ
ਆਹੋ, ਆਹ ਡੱਬਾ ਖੜਦੇ ਪੱਤੀ ਪਾਉਣ ਨੂੰ।
ਆ ਵੇ, ਆ ਵੀ ਸੇਵੀਆਂ ਹੀ ਆ।
ਨਹੀਂ, ਇਹ ਦੂਜੀ ਆ।
ਅਲੱਗ ਅਲੱਗ ਇੱਕ ਦਾ ਕੋਲ ਨਾ ਤਾਰਾ ਤੇ ਬਾਕੀ ਇਸ ਅਗਲਾ ਆਹ ਦੰਦਾ ਪਿਆ ਫੜੀ। ਚਲੋ ਗਏ ਉਹ ਬੰਦੇ ਆ। ਅੱਜ ਹਵਾ ਚੱਲਦੀ ਤਾਂ ਠੰਡਾ ਰਵੇ, ਨਹੀਂ ਤਾਂ ਬਈ ਗਰਮੀ ਲੱਗਦੀ।
ਗਰਮੀ ਨਹੀਂ ਲੱਗਦੀ ਹੁਣ, ਠੰਡੇ ਰਹੂਗਾ। ਹੁਣ ਚਾਰ ਦਿਨ ਏਦਾਂ ਹੀ ਆ।
ਕਰੋ ਸੋਲਾਂ ਸਤਾਰਾਂ ਵਜੇ।
ਦੇ ਦੋ ਵਾਹ ਵਾਹ ਲੈ ਦਵਾਈ ਐ ਮਿਕਸ ਦਾ ਹੁੰਦਾ ਤਾਂ ਚਲੋ ਉਹ ਮਹਿੰਗੀ ਹੁੰਦੀ ਐ ਮਿਕਸ ਦਾ ਇਹ ਤੈਨੂੰ ਪਤਾ ਹੀ ਆ।
ਪੈਂਤੀ ਸੌ ਦਾ ਲੀਟਰ ਆ।
ਤੇ ਇਹ ਆ ਅਠਾਰਾਂ ਸੌ ਦਾ ਆਦਾ ਲੀਟਰ ਹੈਗਾ ਉਹ ਹੀ ਆ ਤੈਨੂੰ ਜੋ ਲਾਇਆ। ਤੇ ਮੁੱਕੇ ਆਪਾਂ ਧਨੀਆ ਦੀ ਤੇਲੇ ਆਈ ਆ। ਇਹ ਤੇਲੇ ਵਾਲੀ ਆ ਦਾਣੇ ਆ।
ਤੇਈ ਤੇ ਇੰਨਾ ਵੱਧ ਪਾਏ ਤੇ ਇਹ ਵੀ ਪਾ ਦੇ ਚੱਲ। ਚੱਲ
ਵਾਹ ਜੀ ਤੇਲੇ ਦੀ ਉਹ ਤੁਹਾਨੂੰ ਪਤਾ ਸਾਰੀ ਲਾ ਹੀ ਦਵਾਈ ਹੁੰਦੀ ਹੈ ਨਾ। ਇਦਾਂ ਦਿੰਦੇ ਸਾਰਿਆਂ ਦੇ ਜਿੱਦਾਂ ਨਾ ਲਾਊ ਨਾ। ਤੇ ਚਾਹ ਉੱਥੇ ਵੀ ਨਹੀਂ
ਆਹੋ ਚਾਹ ਪਾ ਜੇ ਲਿਆਂਦੀ ਲਿਆਂਦੀ ਚਾਹ
ਆ ਵੀ ਲਿਆਂਦੀ ਆ।
ਪਾ, ਠੰਡੀ ਹੋਊਗੀ ਫਿਰ ਤੇ ਪੀ ਕੇ।
ਪਹਿਲਾਂ ਪੀ ਲਈ ਮੁੱਕ ਕਰਦੇ ਰਵਾਂਦੇ
ਆਹੋ
ਪਾ ਦੇ, ਠੰਡੀ ਹੋ ਜੂਗੀ।
ਹੈਗੀ ਆ।
ਓਏ
ਪਾਦਾ ਹੋਰ ਉਹ ਲਾਈ ਨਹੀਂ ਸਭ ਤੂੰ ਪਾਲਾ ਫਿਰ ਉਹ ਪਾਲਾ ਗਾ ਨਹੀਂ ਇੰਨੀ ਲਾਈ ਆ ਉਹਨੇ ਪੀ ਲੈਣੀ ਆ।
ਨਹੀਂ ਮੈਂ ਉਹ
ਚਲੋ ਝੋਨਾ ਲਾਦਾ ਨਾ ਚਾਹ ਲਿਆਓ। ਇਹ ਕਰਨ ਲੱਗੇ ਆ। ਪਹਿਲੇ ਸਵਾਦ ਕਰਨ ਲੈਂਦਾ ਤੇ ਮੀਂਹ ਦੀ ਹੋਰ ਲੈ ਜਾਂਦਾ ਸੀ ਤੁਹਾਨੂੰ ਜਾਂ ਦਿਖਾ ਹੀ ਦੇਣੀ ਅਜੇ ਲੈ ਕੇ ਜਾਂਦੇ ਆ ਸਪਰੇਅ ਕਰਨ ਦੇ ਇਹ ਆ ਥੋਲਾ ਬਾਨਵੇਂ ਆ, ਥੋਲਾ ਬਾਨਵੇਂ ਆ। ਇਹ ਥੋਲਾ ਬਾਨਵੇਂ ਵੇਖ ਲਓ। ਵੀਹ ਜੁਲਾਈ ਦੀ ਲੱਦੀ ਹੋਈ ਆ, ਬਾਕੀ ਤੁਸੀਂ ਆਪੇ ਹੀ ਵੇਖ ਲਓ। ਹਾਂ ਆਪਾਂ ਲਾਤ ਸਪਰੇਅ ਕਰਨ ਡਏ ਆ, ਉਹ ਤੁਸੀਂ ਦੇਖ ਲਓ ਪਿੱਛੇ ਦਿੱਤਾ ਦੋ ਜਣੇ ਆ ਸਪਰੇਅ ਕਰਨ ਡਏ ਆ। ਇਹ ਆਪਣੀ ਸੋਲਾਂ ਬਾਨਵੇਂ ਆ, ਵੀਹ ਜੁਲਾਈ ਦੀ ਲੱਦੀ ਹੋਈ ਆ, ਵੇਖ ਲਓ ਵੀਹ ਜੁਲਾਈ ਦੀ ਸੋਲਾਂ ਬਾਨਵੇਂ। ਪਛੇਤੀ ਲਾਈ ਵਧੀਆ ਰਹਿੰਦੀ ਆ।
ਤੇ ਆਹ ਇੱਕ ਸੌ ਦਸ ਝੋਨਾ ਦੇਖ ਲਓ, ਇਹ ਇੱਕ ਸੌ ਦਸ ਇਹ ਪੰਜ ਜੁਲਾਈ ਦਾ ਲੱਦਾ ਹੋਇਆ, ਪੰਜ ਜੁਲਾਈ ਦਾ। ਤੇ ਹੁਣ ਜੇ ਆਪਾਂ ਲੇਟ ਹੀ ਲਾਉਂਦੇ ਹਾਂ ਥੋੜ੍ਹਾ ਜਿਹਾ, ਪਚੇਤ ਨਹੀਂ ਲਾਉਂਦੇ ਆਪਾਂ ਗੇਤਾਂ। ਪਹਿਲਾਂ ਆਪਾਂ ਤਾਂ ਪੱਠੇ ਬੀਜੇ, ਗਾਚਾ ਬੀਜਿਆ ਸੀ ਆਪਾਂ ਕਿਆਈ ਚ, ਕਿੱਲਾ ਗਾਚਾ ਬੀਜਿਆ ਤੇ ਮੁੱਕੇ ਜਾਈ ਵੇਲਾ ਵਾ।
ਬੜੀ ਭਾਰੀ ਹੋ ਗਈ ਉਹ।
ਹੋ ਨਹੀਂ ਪਹਾੜੀ ਆਪਾਂ ਪਛੇਤੀ ਲਾਈ ਤਾਂ ਤੂੰ ਆਨਾ ਅਗੇਤੀਆਂ ਦਾ ਕੋਈ ਪਤਾ ਨਹੀਂ।
ਹਾਂ, ਆਹੋ, ਆ ਸੰਘਣੀ ਹੋ ਗਈ ਨਾ।
ਨਹੀਂ ਝੋਨਾ ਉਹ ਵਧੀਆ ਨੇ ਬਾਪ ਦੀ ਅਗੇਤੀ ਦਾ ਵੀ ਗਰਮੀ ਜਾਈ ਪੈਂਦੀ ਆ, ਜੇ ਅਗੇਤੀਆਂ ਲਾਉਂਦੇ ਆ ਨਾ ਉਹ ਵੇਲਾ ਕੱਦ ਵੱਧ ਜਾਂਦਾ ਜ਼ਿਆਦਾ।
ਉੱਪਰ ਬੜਾ ਵਿੱਚ।
ਹਾਂਜੀ ਛੇਵੀਂ ਦੇ ਦੇਮੀ ਦਈਏ ਲੱਦਾਂ ਛੇਵੀਂ। ਇਹ ਸਾਰਾ ਇੱਥੇ ਦਾ ਦੇਖ ਲਓ ਝੋਨਾ, ਇਹ ਚ ਦਾ ਸਾਰਾ। ਆਹ ਲੱਦਾ ਨਾ ਦੋ ਜੁਲਾਈ ਦਾ, ਇੱਕ ਦੋ ਜੁਲਾਈ ਦਾ, ਤੇ ਆਹ ਲੱਦਾ ਪੰਜ ਛੇ ਜੁਲਾਈ ਦਾ। ਤੇ ਬਾਕੀ ਮੈਂ ਥੋੜ੍ਹੀ ਥੋੜ੍ਹੀ ਹਵਾ ਦੇ ਚੱਲਣ ਡਈ, ਜ਼ਿਆਦਾ ਨਹੀਂ ਮਾੜੀ ਜੀ। ਆ ਵੀ ਸਪਰੇਅ ਕਰਨ ਦੇ ਇੱਕ ਨਾ ਇੱਕ ਹੋਰ ਆਉਂਦੀ ਹੈ ਇੱਧਰ, ਇੱਕ ਹੋਰ। ਮੈਂ ਤਾਂ ਸਭ ਪਰਚੀ ਹੋ ਗਏ, ਦਵਾਈ ਨਾ ਪੈ ਜੇ ਮੁੱਕੇ। ਹਾਂ ਆਪਣਾ ਇੱਕ ਦਾ ਹੈ ਜਿਹਨੇ ਹਫਤੇ ਬਾਅਦ ਪਾਣੀ ਲੱਦਾ ਹੀ ਨਾ। ਆਹ ਆਪੇ ਚ ਪੈਦੇ ਲਾਈ ਚਾਰ ਵਾ। ਅਰੇ ਮਾੜੇ ਮੋਟੇ ਦਾਗੀ ਹੋਰੇ ਮੀਂਹ ਨਾਲ ਦਾਣੇ ਥੋੜੇ ਦਾਗੀ ਹੋ ਰਹੇ ਸੀ, ਜ਼ਿਆਦੇ ਨਹੀਂ। ਉਹਦੇ ਮੀਂਹ ਵੱਧਦਾ ਰਿਹਾ ਸੀ ਦੋ ਤਿੰਨ ਦਿਨ, ਉਹਦੇ ਝੋਨਾ ਗੋਭ ਚ ਹੀ ਉਦੋਂ। ਜੇ ਮੀਂਹ ਰਾਤੀ ਆ ਆਪਾਂ ਦਵਾਈ ਲੈਣ ਚੱਲੇ ਆ। ਚਲੋ ਫਿਰ ਹੁਣ ਦਵਾਈ ਲੈ ਆਈਏ, ਦਵਾਈ ਮੋਟਰ ਤੇ ਦਵਾਈ ਆ, ਅਸੀਂ ਦਵਾਈ ਲੈ ਆਈਏ।
ਉਹ ਉੱਥੇ ਲੈ ਜਾ ਓਏ, ਉਹ ਸੋਹਣੀ, ਉਹ ਉੱਥੇ ਜਿੱਥੇ ਪੋਰੇ ਤੇ ਪਾਣੀ ਪੈਂਦਾ।
ਆ ਦਿਖਦਾ ਆ ਪਿਆ ਦਿਖਣ ਦਿਆ, ਉੱਥੇ ਲੈ ਜਾ ਫਿਰ ਅਸੀਂ ਆਉਂਦੇ ਆ ਨਾ ਇੱਕ ਤੰਤਨ ਲੈ ਆਈਏ। ਹੁਣ ਆਪਾਂ ਉੱਥੇ ਚੱਲੇ ਆ, ਉਹਨਾਂ ਦੀ ਸਪਰੇਅ ਹੋ ਰਹੀ ਆ ਦੇ ਕਿੱਲੇ ਨੇ, ਤੇ ਹੁਣ ਬਾਕੀ ਆਪਾਂ ਅੱਗੇ ਜਾਂਦੇ ਲਾਉਣ। ਪਹਿਲਾਂ ਤਾਂ ਲੇਤ ਲਾਇਆ ਆ ਕਿਆ ਆਪਣੇ ਵਾਲਾ ਪੱਠਿਆਂ 'ਚ ਨਹੀਂ ਨਾ ਇਹ ਤੇ ਗਾਚਾ ਸੀ ਨਾ ਪੱਠੇ ਵੀ ਨਾ ਉਹ ਪੈਰੀ ਪੋਲੀ ਕਰ ਦੇਣਾ ਪੱਠਿਆਂ ਵਾਲਾ।
ਆਹੋ, ਵੇਖ ਇੱਧਰ।
ਪਨੀਰੀ ਆਪਾਂ ਉਹਨਾਂ ਦੀ ਲੈਂਦੀ।
ਹੂੰ।
ਇਹਨਾਂ ਦੀ ਮੈਂ ਕਰਕੇ ਗਿਆ, ਇਹਨਾਂ ਦੀ ਇਹ ਚ ਮੈਂ ਕਰਕੇ ਗਿਆ, ਵੇਖ ਲੈ।
ਉਹਦਾ ਕੱਤੀ ਲਾਉ ਮਾਰੇ ਵੀਡੀਓ ਦੇ ਕਿੱਦਾਂ ਚੋ ਤਾਂ ਖੂਬ ਦਿੰਦੀਆਂ ਉੱਥੇ ਲੈ ਜਿਓ ਪਾਣੀ ਦੇ ਲਾਗੇ। ਇਹਦੇ ਚੋਬੇ ਬੜੇ ਹਨਾ, ਚੋਬੇ ਬੜੇ ਆ। ਨਹੀਂ ਦਵਾਈ ਕੋਈ ਕੰਮ ਨਹੀਂ ਕਰਦੀ, ਫੇਰ ਹੀ ਬਿਮਾਰੀ ਪੈ ਜਾਂਦੀ ਆ।
ਹੂੰ
ਮਾੜੀ ਮੋਟੀ ਤਾਂ ਬਿਮਾਰੀ ਤਾਂ ਪੈਣੀ ਹੁੰਦੀ ਆ। ਹੁਣ ਆਪਾਂ ਉੱਥੇ ਲੈ ਕੇ ਚੱਲੇ ਦਵਾਈਆਂ। ਫਿਰ ਫਿਰ ਦੋ ਬਾਲਟੀਆਂ ਤੇ ਚਲੋ ਫਿਰ ਚੁੱਕਦੇ ਹਾਂ। ਇੱਧਰ ਆਏ ਆ ਸਪਰੇਅ ਕਰਨ, ਵੀ ਦੇਖ ਲਓ ਵੇਖ ਲਓ ਝੋਨਾ। ਹੁਣ ਉੱਥੇ ਸਪਰੇਅ ਕਰਨ ਡਈ ਆ। ਮੈਂ ਕਿਹਾ ਜੇ ਬਿਮਾਰੀ ਪੈ ਜਾਣੀ ਆ, ਅੱਜ ਆਜਾ ਤੇ ਮਹੀਨਾ ਜਾਣ ਡਿਆ ਸਤੰਬਰ ਦਾ, ਅਰੇ ਵੀਹਾਂ ਪੰਜੀਆਂ ਦਿਨਾਂ ਉਹਨਾਂ ਝੋਨੇ ਪੱਕਣਾ ਨਾ, ਤੇ ਮੁੱਕੇ ਬਿਮਾਰੀ ਪਏ ਫੇਰ ਕਰਾਂ ਤੇ ਮੁੱਕਦੇ ਸਪਰੇਅ ਦਾ ਅਸਰ ਕਰਨਾ। ਬਿਮਾਰੀ ਦਾ ਕੋਈ ਪਤਾ ਹੀ ਕਦੋਂ ਆ ਜਾਏ ਬਿਮਾਰੀ, ਉਹ ਕਿਤੇ ਟਾਈਮ ਨਹੀਂ ਦੱਸ ਤੇ ਆਉਂਦੀ ਹੈ। ਥੋੜ੍ਹੀ ਜਾ ਨਹੀਂ ਇੱਥੋਂ ਆਈ ਥੱਲੇ ਪਈਆਂ ਨਾ ਛੇ ਬਣਾ ਹਾਂ ਭਈਆ ਹਾਂ ਦੀ ਬਿਮਾਰੀ ਪਈ ਆ ਤੇ ਯਾਰ ਇੱਥੇ ਹੀ ਆਈ ਆ ਨਾ ਥੋੜ੍ਹੀ ਜਿਹੀ, ਤੇ ਇੱਥੋਂ ਮੁੱਕ ਫੈਲ ਜਾਂਦੀ ਆ ਸਾਰੇ, ਇੱਥੋਂ ਇੱਥੋਂ ਮੁੱਕ ਫੈਲ ਜਾਂਦੀ ਆ ਬਿਮਾਰੀ। ਤਾਂ ਪਾਣੀ ਲੱਦਾ ਤਾਂ ਫਿਰ ਅਸੀਂ ਉਹਨਾਂ ਨੂੰ ਮੈਂ ਪਾਣੀ ਲਾਈਏ ਤੇ ਪੰਜ ਦਾ ਅਕਤੂਬਰ ਤੋਂ ਪਾਣੀ ਆਪਾਂ ਬੰਦ ਕਰ ਦੇਣਾ, ਪੰਜ ਅਕਤੂਬਰ ਤੋਂ ਆ ਝੋਨੇ ਨੂੰ ਮੁੱਕ ਦਸਾਂ ਬਾਰਾਂ ਦਿਨਾਂ ਇਹਨੇ ਪੱਕ ਜਾਣਾ ਮੁੱਕੇ, ਤੇ ਇਹਨੂੰ ਥੋੜ੍ਹਾ ਲੇਟ ਬੰਦ ਕਰਨਾ ਜੇ ਰਹਿ ਟਾਈਮ ਇਹਦਾ। ਤੇ ਤੁਹਾਨੂੰ ਆਪਾਂ ਲੇਟ ਲਾ ਜਿਹੜਾ ਤਿਆਰ ਲੱਦਾ ਸੀ ਤੀਹ ਜੂਨ ਦਾ, ਤੀਹ ਜੂਨ ਦਾ ਤਿਆਰ ਲੱਦਾ ਵੀਹ ਜੂਨ ਦਾ, ਤੇ ਬਾਕੀ ਤੁਸੀਂ ਆਪੇ ਵੇਖ ਲਓ।
ਦੋ ਜੁਲਾਈ ਦਾ ਝੋਨਾ ਝੋਨਾ।
ਇੱਕ ਦਾ ਇੱਦਾਂ ਹਫ਼ਤਾ ਲੇਟ ਹੋ ਜਾਣਾ ਤੇ ਫਿਰ ਉਹ ਤਾਂ ਟਾਈਮ ਫਾਰਮ ਛੱਤ ਤੋਂ ਪਾਣੀ ਨਹੀਂ ਹੈਗਾ ਥੱਲੇ ਸੁੱਕਾ ਸੀ।
ਹੂੰ
ਪਹਿਲਾਂ ਮੈਂ ਗਿੱਲਾ ਕਹੀ ਝੋਨੇ ਨੂੰ ਫੇਰ ਸਪਰੇਅ ਕਰਾਂ ਤੇ ਇਹਦਾ ਕੰਮ ਨਹੀਂ ਕਰਦੀ ਦਵਾਈ।
ਹੂੰ
ਉੱਤੋਂ ਤਾਂ ਝੋਨੇ ਦੇ ਵੇਲਾ ਥੋੜ੍ਹਾ ਬਚਾ ਰਿਹਾ ਜਾਂ ਹੋਰ ਲੇਟ ਹੋਣਾ ਫਿਰ ਮੁੰਜਾ ਸਾਰਾ ਚੁਕਾ ਦੇਣੀ ਹੁੰਦੀਆਂ ਨੇ, ਇਹ ਤਾਂ ਸਾਰੇ ਦਾਣੇ ਨਹੀਂ ਬਣਦੇ ਹੁੰਦੇ।
ਹੂੰ।
ਚਲੋ ਆਪਾਂ ਪਾਣੀ ਲਾਣਾ ਨਾ, ਸਾਰੇ ਪਾਣੀ ਲੱਦਾਂ ਕਰ ਇਹਨੂੰ ਚ ਬੇਕਨ ਹਾਂਜੀ ਹਾਂ ਦੇਖ ਲਓ ਬਾਅਦ ਚ ਹੁੰਦੀ ਆ ਤੇ ਇਹ ਮਕਾਨ ਦਾ ਮੁੱਖ ਬਾਈ ਨੂੰ ਕੰਮ ਦਾ ਦਾ ਮੈਂ ਨਾ ਸਪਰੇ ਕਰਨ ਲਈ ਮੈਂ ਕਿ ਵੀਹਾਂ ਦਿਨਾਂ ਤੱਕ ਮੈਂ ਬੈਠ ਹੋ ਤਾਂ ਰਹਿਣਾ ਤਾਂ ਵੀਡੀਓ ਤੇ ਸਾਹਮਣੇ ਹੋ ਕੇ ਨਹੀਂ ਲੱਗਦਾ ਤੇਨਾ। ਆਪਾਂ ਇੱਥੇ ਸਪਰੇ ਕਰਨ ਰਹੇ ਦੇਖ ਲਓ। ਆ ਛੱਕ ਵਾ ਕਿਆਰਾ ਲਾ ਛੱਕ ਵਾਲਾ ਕਿਆਰਾ ਲਾ ਤੇ ਬਾਕੀਆਂ ਨੂੰ ਸਪਰੇ ਹੋ ਰਹੀ ਹੈ, ਤਾਂ ਸਪਰੇ ਹੋ ਰਹੀ ਸਾਰੀ ਸਾਰੀ ਦਾ ਤਾਂ ਝੋਨਾ ਹੀ ਦੇਖ ਲਓ। ਮਾੜੇ ਮੋਟੇ ਦਾਣਿਆਂ ਦਾ ਕੀ ਉਹਨਾਂ ਦਾ ਭਾਰਾ ਬੜਾ। ਅਠਾਈ ਜੂਨ ਦਾ ਲੱਦਾ ਵੇਖ ਲਓ। ਸਪਰੇ ਹੋ ਰਹੀ ਆ, ਤੁਸੀਂ ਦੇਖ ਲਓ ਹੋ ਗਈ ਅੱਜ ਸਪਰੇ।
ਉਹ ਬਾਲਟੀ ਫੜਾਈ ਆ।
ਚਲੋ ਫਿਰ ਚਲੋ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਮੈਂ ਜ਼ਰੂਰ ਦੱਸਣਾ। ਤੇ ਕਿੰਨੇ ਕਿੰਨੇ ਲਾ ਸਪਰੇ ਕੀਤੀ ਆ, ਕੋਈ ਨਾ ਸੁੰਦੀ ਪਈ ਸੀ ਹੁਣ ਤੇ ਥੋੜਾ ਜਿਹਾ ਬੱਦਲ ਹੋ ਜਾਈਏ ਨਾ ਤੇ ਹੁਣ ਕੋਈ ਚੱਕਰ ਨਹੀਂ ਆ, ਉਹ ਤੇ ਮਾੜਾ ਮੋਟਾ ਹਵਾ ਤੇ ਚੱਲਣ ਡਈ ਆ। ਤੇ ਬਾਕੀ ਤਾਂ ਠੀਕ ਆ, ਫਿਰ ਹੁਣ ਆਪਾਂ ਜਾਂਦੇ ਹਾਂ ਪਿੰਡ ਨੂੰ। ਓਕੇ ਤਾਂ ਬਾਅਦ ਕਿਤੇ ਜਾਂਦੇ ਮੀਆਂ ਬਣੀਆਂ ਨਾ ਤੇਈ ਤੇ ਉਹਦਾ ਜਾਨ ਕਿੰਨੇ ਬਣੇ?
ਨਾ ਆਹੋ
ਸਾਤੋਂ ਪੰਜ, ਸਾਤੋਂ ਪੰਜ, ਸਾਤੋਂ ਪੰਜ
ਦੋ ਹਜ਼ਾਰ ਲਾ ਦੋ ਹਜ਼ਾਰ ਚੱਲ ਐਨੂੰ ਕਰ ਮੈਂ ਲਾ।
ਅਵਨ ਗਿਣੋ
ਠੀਕ ਆ,
ਪੰਜ ਰੁਪਏ।
ਚੱਲ ਆ।
ਚਲੋ ਉਹ ਸਾਰਾ ਹੋ ਗਿਆ ਫਿਰ।
ਹਾਂ।
ਹੱਥੋਂ ਪੰਜ ਬਣੇ ਨਾ ਪੈਂਤੀ ਪਏ ਦੇ ਹਿਸਾਬ ਨਾਲ ਤੇਈ ਜਮੀਆਂ ਲੱਦੀਆਂ ਸਾਰੀਆਂ, ਤੇਈ ਜਮੀਆਂ ਲੱਦੀਆਂ ਤੇ ਪੈਂਤੀ ਰੁਪਏ ਦੇ ਹਿਸਾਬ ਨਾਲ ਬਣੀਆਂ ਅੱਠ ਪੰਜ ਰੁਪਏ। ਤੇ ਉਹ ਜਾਂਦੇ ਨਾ ਉਹ ਪਿੰਡ ਨੂੰ ਤੁਰੇ ਜਾਂਦੇ। ਓਕੇ ਫਿਰ ਉਹ ਇੱਥੇ ਮਾੜਾ ਮੋਟਾ ਬੱਦਲ ਜਿਹਾ ਉਹਦਾ ਕੋਈ ਚੱਕਰ ਦਵਾਈ ਦਾ ਮੀਂਹ ਦਾ ਪੈਣਾ ਨਹੀਂ, ਬਸ ਹਵਾ ਚੱਲਣ ਡਈ ਆ। ਓਕੇ।